ਇਹ ਹੈ ਸੈਪ ਸਤਿਗੁਰ ਜੀ ਗਾਤਰੇ ਧਾਰਨ ਕਰਿਆ ਕਰਦੇ ਸਨ। ਇਹ ਹੈ ਦੋ ਚੱਕਰ ਦੁਮਾਲੇ ਉਤੇ ਦਸਤਾਰ ਉਤੇ ਸਜਾਇਆ ਕਰਦੇ ਸਨ। ਦੁਮਾਲੇ ਦੇ ਹੇਠਾਂ ਕੇਸਾਂ ਦੇ ਜੂਰੇ ਵਿੱਚ ਸਜਾਇਆ ਕਰਦੇ ਸਨ। ਇਹ ਹੈ ਖੰਡਾ ਦੁਮਾਲੇ ਉਤੇ ਦਸਤਾਰ ਉਤੇ। ਕੰਘਾ, ਇਹਦੇ ਨਾਲ ਸਤਿਗੁਰ ਜੀ ਕੇਸ ਸਾਫ਼ ਕਰਿਆ ਕਰਦੇ ਸਨ। ਇਹ ਹੈ ਖੰਜਰ, ਇਹਦਾ ਦੂਜਾ ਨਾਮ ਬਾਗ ਨਖੀ ਹੈ। ਸਤਿਗੁਰ ਜੀ ਕਮਰ ਕਸੇ ਵਿੱਚ ਸਜਾਇਆ ਕਰਦੇ। ਇਹ ਹੈ ਕਟਾਰ, ਸਤਿਗੁਰ ਜੀ ਦਾ ਕਮਰ ਕਸੇ ਦਾ ਸ਼ਸਤਰ ਹੈ। ਇਹ ਹੈ ਮਿੱਟੀ ਦਾ ਗੁਲੇਲਾ, ਇਹਦੇ ਨਾਲ ਸਤਿਗੁਰ ਜੀ ਬਾਲ ਅਵਸਥਾ ਵਿੱਚ ਚੋਜ ਭਰ ਕੇ ਆਪਣੇ ਘਰਾਂ ਨੂੰ ਵਾਪਸ ਜਾਂਦੀਆਂ, ਸਤਿਗੁਰ ਜੀ ਮਹਾਰਾਜ ਜੀ ਗੁਲੇਲੇ ਮਾਰ ਕੇ ਉਹਨਾਂ ਦੇ ਘਰੇ ਤੋਰ ਦਿੰਦੇ ਹਨ। ਬੀਬੀਆਂ ਨੇ।